ਹਾਂਜੀ ਫਰੈਂਡ, ਸਤਿ ਸ੍ਰੀ ਅਕਾਲ। ਮੈਂ ਲਖਵਿੰਦਰ ਤੇ ਤੁਸੀਂ ਦੇਖ ਰਹੇ YouTube channel Lucky Bhullar Vlog। ਤੇ ਅੱਜ ਆਪਾਂ ਆਏ ਸੀ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ। ਤੇ ਅੱਜ ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ਪੂਰਬ ਮਨਾਇਆ ਜਾ ਰਿਹਾ ਹੈ। ਤੇ ਅੱਜ ਆਪਾਂ ਇੱਥੇ ਨਤਮਸਤਕ ਹੋਵਾਂਗੇ ਤੇ ਇੱਥੇ ਬਹੁਤ ਹੀ ਸੋਹਣੀ ਆਤਿਸ਼ਬਾਜ਼ੀ ਵੀ ਹੋਊਗੀ ਰਾਤ ਨੂੰ ਤੇ ਦੀਪਮਾਲਾ ਵੀ ਹੋਊਗੀ ਤੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਦੀ ਸਪੋਰਟ ਦੇ ਲਈ ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ। ਹਾਂਜੀ, ਪਹੁੰਚ ਗਏ ਹਾਂ ਜੋੜਾ ਘਰ ਤੇ ਕਰਾਉਣੇ ਜੋੜੇ ਜਮ੍ਹਾਂ, ਚੱਲਦੇ ਅੰਦਰ, ਟੇਕਦੇ ਹਾਂ ਮੱਥਾ। ਹਾਂਜੀ ਫਰੈਂਡ, ਹੁਣ ਪਹੁੰਚੇ ਆਪਾਂ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਜੀ। ਹੁਣ ਇੱਥੇ ਕਰਾਂਗੇ ਇਸ਼ਨਾਨ ਤੇ ਟੇਕਾਂਗੇ ਮੱਥਾ।
ਹੁਣ ਆ ਗਏ ਆਪਾਂ ਸਰੋਵਰ ਤੇ, ਇੱਥੇ ਕਰਾਂਗੇ ਆਪਾਂ ਇਸ਼ਨਾਨ, ਫਿਰ ਮੱਥਾ ਟੇਕਾਂਗੇ। ਹਾਂਜੀ ਫਰੈਂਡ, ਹੁਣ ਆਪਾਂ ਇਸ਼ਨਾਨ ਕਰ ਲਿਆ ਤੇ ਹੁਣ ਚੱਲੇ ਆਪਾਂ ਗੁਰਦੁਆਰਾ ਕੌਲਸਰ ਮੱਥਾ ਟੇਕਣ। ਤੇ ਉੱਥੇ ਮੱਥਾ ਟੇਕਣ ਤੋਂ ਬਾਅਦ ਆਪਾਂ ਚੱਲਾਂਗੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਜੀ ਦੇ ਮੱਥਾ ਟੇਕਣ ਤੇ ਉਹਦੇ ਬਾਅਦ ਚੱਲਾਂਗੇ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ। ਤੇ ਬਣੇ ਰਹੋ ਵੀਡੀਓ ਦੇ ਨਾਲ।
वो सामने जो बेरी दिखाई, अब वो सामने जो बेरी दिखाई दे रही है ना आपको, वो सामने जो बेरी दिखाई दे रही है, बेरी का पेड़, बेर का पेड़।
ਇੱਕ ਦਿਨ ਤੀਜੇ ਪਾਤਸ਼ਾਹ ਦਿਲ ਸੋਚ ਲੜਾਈ।
तो का दृश्य इसका ऐसा रहेगा।
ਹਰ ਜਨ ਕੇਵਲ ਭਾਗ ਵਡੇਰੇ ਜਿਨ ਹਰ। ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਸਭ ਜੀਅ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਆਪੇ ਠਾਕੁਰ, ਹਰਿ ਆਪੇ ਸੇਵਕ।